ਅਕਾਲ ਦੋਸਤੋ, ਅੱਜ ਫੇਰ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਹਰਦੀਪ ਸਿੰਘ ਦੀਪਾ ਮਾਨਕਵਾਲ ਦੇ ਨਾਲ, ਤੇ ਅੱਜ ਗੱਲ ਕਰਾਂਗੇ ਕਣਕਾਂ ਬਾਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਜੱਸ ਜੀ ਕੀ ਹਾਲ ਚਾਲ ਹੈ?
ਵਧੀਆ ਜੀ। ਤੁਸੀਂ ਮੈਨੂੰ ਦੱਸੋ ਵੀ ਜਿਹੜੀ ਆਹ ਪੰਜਾਬ ਦੇ ਵਿੱਚ ਇਸ ਟਾਈਮ ਕਣਕਾਂ ਨੂੰ ਇੰਨੀ ਅੱਗ ਲੱਗ ਰਹੀ ਆ, ਅੱਗ ਪਹਿਲਾਂ ਵੀ ਲੱਗਦੀ ਸੀ, ਹਰੇਕ ਸਾਲ ਲੱਗਦੀ ਸੀ, ਪਰ ਇਸ ਵਾਰ ਬਹੁਤ ਜ਼ਿਆਦਾ ਲੱਗ ਰਹੀ ਆ, ਕਿਉਂਕਿ ਹੋਰ ਕਿਸੇ ਸੂਬੇ ਦੇ ਵਿੱਚ ਕਿਉਂ ਨਹੀਂ ਲੱਗ ਰਹੀ, ਵੀ ਸਾਰੀ ਪੰਜਾਬ ਦੇ ਵਿੱਚ ਹੀ ਕਾਹਤੋਂ ਲੱਗ ਰਹੀ ਹੈ?
ਹਾਂਜੀ, ਹਾਂਜੀ, ਹਾਂ, ਬਹੁਤ ਵਧੀਆ ਵਧੀਆ ਗੱਲ ਕੀਤੀ ਤੁਸੀਂ। ਇਹ ਪੰਜਾਬ ਦੇ ਇਸ ਵਾਰ ਵੀ ਕਣਕ ਬਹੁਤ ਅੱਗ ਲੱਗੀ ਆ, ਵੀ ਪਿੰਡਾਂ ਦੇ ਪਿੰਡ ਮੱਚੇ ਪਏ ਨੇ, ਇੰਨੀ ਅੱਗ ਲੱਗੀ ਆ, ਪੰਦਰਾਂ ਪੰਦਰਾਂ ਸੌ ਕਿੱਲਾ ਵੀ ਗਿਣਿਆ, ਤਿੰਨ ਤਿੰਨ ਹਜ਼ਾਰ ਕਿੱਲਾ ਮੱਚ ਗਿਆ।
ਹੂੰ ਹੂੰ
ਐਤਕੀ ਅੱਗ ਬਹੁਤ ਮੱਚਦੀ ਆ। ਇਹਦੇ ਵਿੱਚ ਦੇਖੋ, ਇੱਕ ਵੀਡੀਓ ਕੁਛ ਮੈਂ ਪਾਈ ਦੇਖੀ ਸੀਗੀ, ਇੱਕ ਮਾਚਿਸ ਦੀ ਤੀਲੀ ਲੈ ਕੇ ਅੱਗ ਲਾ ਰਿਹਾ ਸੀਗਾ।
ਠੀਕ ਹੈ ਜੀ।
ਇੱਕ ਕਣਕਾਂ ਪੱਕੀਆਂ ਹੋਈਆਂ ਨੇ, ਇੱਕ ਤੀਲੀ ਇੰਨਾ ਕੰਮ ਕਰ ਦਿੰਦੀ ਆ ਵੀ ਸਾਰਾ ਜੰਗਲ ਹੀ ਤਬਾਹ ਕਰ ਦਿੰਦੀ ਆ।
ਹੂੰ
ਵੀ ਇਹ ਜਿਹੜੇ ਲੋਕ ਨੇ ਅੱਗ ਲਾ ਰਹੇ ਨੇ, ਇਹ ਪਿੰਡਾਂ ਨੂੰ ਨਾ ਆਪ ਹੀ ਜਾਗਣਾ ਪੈਣਾ ਵਾ, ਦੇਖਣਾ ਪੈਣਾ ਵੀ ਕਿੱਥੇ ਕੀ ਹੈ। ਜਦੋਂ ਹੁਣ ਕਣਕਾਂ ਪੱਕੀਆਂ ਨੇ, ਦੂਰ ਦੂਰ ਤੱਕ ਕੋਈ ਬੰਦਾ ਨਾ ਦਿਖੇ, ਵੀ ਥੋੜ੍ਹਾ ਪਹਿਰਾ ਵੀ ਲਾਉਣਾ ਪੈਣਾ ਚਾਹੀਦਾ ਉਹਦੇ ਪਿੰਡ ਵਾਲਿਆਂ ਨੂੰ।
ਹੂੰ
ਤੇ ਬਾਕੀ ਗੱਲ ਇਹ ਆ ਭਾਈ, ਪੰਜ ਪੰਜ ਚਾਰ ਚਾਰ ਪਿੰਡਾਂ ਨੂੰ ਨਾ ਇੱਕ ਜਿਵੇਂ ਕਹਿੰਦੇ ਹੁੰਦੇ ਵੀ ਪਾਣੀ ਵਾਲੀਆਂ ਉਹ ਹੁੰਦੀਆਂ ਨੇ ਟੈਂਕੀਆਂ ਲਾ ਲਓ, ਜਾਂ ਜਿਵੇਂ ਹੈਗੀਆਂ ਨੇ ਵੀ ਇਹੋ ਜਿਹੀਆਂ ਬਣਾ, ਹਾਂ ਉਹ ਬਣਾ ਕੇ ਪੰਜ ਚਾਰ ਪਿੰਡਾਂ ਨੂੰ ਦੇਣੀ ਚਾਹੀਦੀ, ਸਰਕਾਰ ਨੂੰ ਦੇਣੀ ਚਾਹੀਦੀਆਂ ਨੇ।
ਟੈਂਕੀਆਂ ਹੁੰਦੀਆਂ, ਫਾਇਰ ਬ੍ਰਿਗੇਡ।
ਸਰਕਾਰ ਦਾ ਵੀ ਇਹ ਫਰਜ਼ ਬਣਦਾ ਵਾ ਵੀ ਆਪਣਾ ਵੀ ਕਣਕ ਬਚਾਉਣਾ ਵੀ ਤੁਹਾਡਾ ਇੱਕ ਫਰਜ਼ ਆ ਇਹ।
ਹੂੰ
ਜਦ ਕਿ ਆਪਾਂ ਦੇਖਦੇ ਹੁੰਦੇ ਆ ਵੀ ਪਰਾਲੀ ਨੂੰ ਜਦੋਂ ਅੱਗ ਲੱਗ ਜਾਂਦੀ ਆ, ਪੰਜਾਂ ਮਿੰਟਾਂ ਦੇ ਵਿੱਚ ਆ ਜਾਂਦੀ ਆ ਪੁਲਿਸ, ਹੁਣ ਤਿੰਨ ਤਿੰਨ ਘੰਟੇ ਨਹੀਂ ਪਹੁੰਚਦੀ ਪਈ, ਪਿੰਡਾਂ ਦੇ ਪਿੰਡ ਮੱਚ ਜਾਂਦੇ ਨੇ।
ਜੀ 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 ਹੂੰ
ਗੱਲ ਇਹ ਵੀ ਆ। ਇੱਕ ਗੱਲ ਮੈਂ ਹੋਰ ਕਹਿੰਦਾ ਵੀ ਬਾਹਰਲੇ ਵੀਰ ਕਬੱਡੀ ਦੇ ਮੈਚ ਕਰਾਉਂਦੇ ਨੇ, ਵੀ ਵੱਡੀਆਂ ਗੱਡੀਆਂ ਦਿੱਤੀਆਂ ਨੇ, ਉਹ ਚੰਗੀ ਗੱਲ ਆ, ਵਧੀਆ ਗੱਲ ਆ ਭਾਈ, ਆਪਣਾ ਇੱਕ ਮੈਚ ਪੰਜਾਬ ਦੇ ਕਬੱਡੀ ਦੇ ਵਧੀਆ ਕਰਾਉਂਦੇ ਆ।
ਹੂੰ
ਪਰ ਥੋੜ੍ਹਾ ਜਿਹਾ ਪੰਜਾਬੀ ਵੀਰਾਂ ਨੂੰ ਇਹ ਵੀ ਮੇਰੀ ਇੱਕ ਹੈਗੀ ਆ ਬੇਨਤੀ ਵੀ ਥੋੜ੍ਹਾ ਜਿਹਾ ਇੱਧਰ ਵੀ ਧਿਆਨ ਦੇਵੋ, ਅਤੇ ਕਿਉਂਕਿ ਕਰਜ਼ਾ ਚੱਕ ਕੇ ਲੋਕ ਜ਼ਮੀਨਾਂ ਆਪਣੇ ਵਾਹੁੰਦੇ ਨੇ, ਵੀ ਇੱਕ ਹੁੰਦੀ ਆਸ ਹੁੰਦੀ ਆ ਉਹ ਤੋਂ ਵੀ ਆਪਦਾ ਘਰੇ ਮੈਂ ਕੁੜੀ ਦਾ ਵਿਆਹ ਕਰੂੰ ਜਾਂ ਮੈਂ ਆਹ ਕੁਛ ਕਰੂੰਗਾ, ਵੀ ਉੱਥੇ ਜੇ ਕਣਕ ਮੱਚ ਜਾਂਦੀ ਆ ਸਾਰਾ ਕੁਝ ਤਬਾਹ ਹੋ ਜਾਂਦਾ ਵਾ।
ਹੂੰ
ਇੱਕ ਵੀਰ ਨੇ ਪਾਈ ਸੀ ਵੀਡੀਓ, ਵਿਚਾਰਾ ਰੋ ਰੋਂਦਾ ਸੀਗਾ ਟਰੈਕਟਰ ਕੋਲ ਖੜ੍ਹ ਕੇ, ਪਰ ਲੋਕਾਂ ਨੇ ਉਹਦੀ ਇੰਨੀ ਕੁ ਮਦਦ ਕਰਤੀ ਆ, ਜਿੰਨਾ ਉਹਦਾ ਬਣਦਾ ਸੀ ਸਾਰਾ ਪੈਸਾ ਜਿਹੜਾ ਪੂਰਾ ਹੋ ਗਿਆ।
ਹੂੰ
ਪਰ ਉਹ ਵੀਰ ਦਾ ਵੀ ਇੱਕ ਮੈਂ ਵਧੀਆ ਸਮਝਦਾ, ਉਹਨੇ ਇੱਕ ਵੀਡੀਓ ਪਾਈ ਆ ਕਿਸੇ ਚੈਨਲ 'ਤੇ, ਕਹਿੰਦਾ ਵੀਰ ਜੀ ਮੈਨੂੰ ਮੇਰੇ ਪੈਸੇ ਮਿਲ ਗਏ ਨੇ, ਹੁਣ ਮੈਨੂੰ ਹੋਰ ਪੈਸੇ ਨਾ ਪਾਇਓ।
ਹੂੰ
ਬਹੁਤ ਵਧੀਆ ਗੱਲ ਹੈ ਜੀ ਇਹ। ਜੇ ਕਿਸੇ ਹੋਰ ਸੂਬੇ ਦਾ ਬੰਦਾ ਹੁੰਦਾ, ਮੈਂ ਕਹਿੰਦਾ ਉਹਨੇ ਕਦੇ ਨਹੀਂ ਆਇਆ ਕੋ ਕਹਿਣਾ ਇਹ ਪੰਜਾਬੀ ਇੱਕ ਜਿਹੜਾ ਆਪਦਾ ਕਹਿੰਦਾ ਮੇਰਾ ਖਰਚਾ ਪੂਰਾ ਹੋ ਗਿਆ ਭਾਈ, ਹੱਥ ਬੰਨ੍ਹ ਕੇ ਬੇਨਤੀ ਆ ਵੀ ਮੈਨੂੰ ਹੋਰ ਪੈਸੇ ਨਾ ਪਾਵੇ।
ਹੂੰ
ਇਹ ਵੀ ਇੱਕ ਬਹੁਤ ਵਧੀਆ ਗੱਲ ਆ ਜੀ।
ਹੂੰ ਤੇ ਤੁਸੀਂ ਕੀ ਹੱਲ ਹੋ ਸਕਦਾ ਵੀ ਆਉਣ ਵਾਲੇ ਜਿਹੜੇ ਟਾਈਮ ਜਾਂ ਅਗਲੇ ਸਾਲ ਜਦੋਂ ਕਣਕ ਬੀਜਣਗੇ ਵੀ ਕਣਕ ਨੂੰ ਅੱਗ ਨਾ ਲੱਗੇ, ਵੀ ਕੀ ਬਚਾਅ ਹੋ ਸਕਦਾ ਵਾ, ਵੀ ਉਹਦੇ ਆਲੇ ਦੁਆਲੇ ਜਾਂ ਕਿਸੇ ਦੇ ਵੀ ਦੋ ਕਿੱਲੇ ਚਾਰ ਕਿੱਲੇ ਵੀ ਆਲੇ ਦੁਆਲੇ ਕੁਛ ਕੀਤਾ ਜਾਵੇ?
ਨਾ ਸਰਕਾਰਾਂ ਤਾਂ ਕਹਿੰਦੇ ਵੀ ਸੈਟਲਾਈਟ ਆ ਸਾਡੇ ਕੋਲ, ਵੀ ਸੈਟਲਾਈਟ ਨਾਲ ਅਸੀਂ ਦੇ ਲੈਂਦੇ, ਝੋਨੇ ਨੂੰ ਅੱਗ ਲੱਗੀ ਮੈਂ ਜਿੱਥੇ ਪਰਾਲੀ ਨੂੰ ਲੱਗਦੀ ਆ।
ਹੂੰ ਹੂੰ ਹੂੰ
ਹੁਣ ਸੈਟਲਾਈਟ ਕਿੱਥੇ ਗਏ ਨੇ? ਹੁਣ ਵੀ ਸੈਟਲਾਈਟ ਨੂੰ ਦੇਖਣ ਵੀ ਕੌਣ ਅੱਗ ਲਾ ਰਿਹਾ, ਕਿਵੇਂ ਲਾ ਰਿਹਾ, ਸਾਰਾ ਕੁਝ ਹੋ ਸਕਦਾ।
ਹੂੰ ਜੀ
ਕਿਸਾਨਾਂ ਨੂੰ ਕਿਸਾਨਾਂ ਦਾ ਹੱਲ ਕਰਨਾ ਚਾਹੀਦਾ ਸਰਕਾਰ ਨੂੰ, ਸਰਕਾਰ ਨੂੰ ਸੋਚਣਾ ਚਾਹੀਦਾ ਜੀ।
ਹਾਂਜੀ, ਮੈਂ ਤਾਂ ਇਹੀ ਕਹੂੰਗਾ ਵੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਭਾਈ, ਜਦੋਂ ਕਣਕਾਂ ਪੱਕੀਆਂ ਨੇ, ਬਿਜਲੀ ਤਾਂ ਚਲੋ ਉਸ ਟਾਈਮ ਬੰਦ ਕਰ ਦਿੰਦੇ ਆ ਵੀ ਤਾਰ ਦਾ ਕੋਈ ਸੰਪਰਕ ਨਾ ਕਰ ਜਾਵੇ ਤੇ ਚਿੰਗਾੜਾ ਲੱਗਣ ਨੂੰ ਡਰ ਹੁੰਦਾ ਵੀ ਚਲੋ ਬਿਜਲੀ ਵਾਲੇ ਬਹੁਤ ਮਹਿਕਮਾ ਦਾ ਹੈਗਾ ਜਿਹੜਾ ਲਾਈਟ ਨਹੀਂ ਛੱਡਦੇ ਖੱਤਿਆਂ 'ਚ, ਵਧੀਆ ਚੰਗੀ ਗੱਲ ਆ।
ਹੂੰ ਹੂੰ
ਬਾਕੀ ਇਹ ਜਿਹੜਾ ਸੈਟਲਾਈਟ ਨਾਲ ਦੇਖਣਾ ਚਾਹੀਦਾ ਵਾ ਕਿੱਥੇ ਕੀ ਆ। ਜਦੋਂ ਸਰਕਾਰ ਪਰਾਲੀ ਮੌਕੇ ਤਾਂ ਕਹਿੰਦੀ ਆ ਵੀ ਆਹ ਕੁਛ ਕਰ ਵੀ ਮਿੰਟਾਂ 'ਚ ਪੰਜਾਂ ਮਿੰਟਾਂ 'ਚ ਤੁਹਾਨੂੰ ਫੜ ਲਾਂਗੇ, ਐਂ ਕਰ ਲਾਂਗੇ, ਜਿਉਂ ਕਰ ਲਾਂਗੇ। ਹੁਣ ਜਦੋਂ ਕਣਕ ਆ, ਇਹਦੇ ਵੱਲ ਵੀ ਧਿਆਨ ਦੇਣ ਭਾਈ, ਮੈਂ ਤਾਂ ਇਹ ਕਹੂੰਗਾ।
ਤੁਹਾਡੀਆਂ ਗੱਲਾਂ 'ਚੋਂ ਇੱਕ ਨਿਚੋੜ ਲੱਗਦਾ ਵੀ ਤੁਸੀਂ ਕਹਿੰਦੇ ਹੋ ਵੀ ਇਹਦੇ ਵਿੱਚ ਕਿਸੇ ਨਾ ਕਿਸੇ ਦਾ ਹੱਥ ਹੈਗਾ।
ਹੱਥ ਹੈਗਾ, ਹਾਂ ਜ਼ਰੂਰ ਹੈਗਾ ਵਾ ਭਾਈ। ਇਹ ਊਂ ਤਾਂ ਅੱਗ ਲੱਗਦੀ ਨਹੀਂ ਹੈਗੀ, ਇੰਨਾ ਤਾਂ ਪਹਿਲੀ ਵਾਰ ਇੰਨੇ ਨਾਲ ਤਬਾਹ ਹੋਇਆ ਜਿੰਨਾ ਹੁਣ ਤਬਾਹ ਹੋ ਗਿਆ ਵਾ। ਜੇ ਕਿਸੇ ਦਾ ਕੋਈ ਹੈਗਾ, ਕੋਈ ਰੰਜਿਸ਼ ਹੋਊ ਜਾਂ ਕੋਈ ਹੋਰ ਹੋਊਗਾ ਜਾਂ ਸਰਕਾਰਾਂ ਦਾ ਕੋਈ ਹੱਥ ਹੋਊਗਾ, ਹੈ ਕੋਈ ਚੀਜ਼ ਇਹ, ਇਹਦੇ ਬਾਰੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਜੀ।
ਹੂੰ ਹੂੰ ਤੁਹਾਨੂੰ ਕੀ ਲੱਗਦਾ ਦੋਸਤੋ ਵੀ ਕਿਸੇ ਦਾ ਹੱਥ ਹੋ ਸਕਦਾ ਇਹਦੇ ਵਿੱਚ? ਤੇ ਜੇ ਹੋ ਸਕਦਾ ਤਾਂ ਮੈਨੂੰ ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ, ਆਪਾਂ ਉਹ ਕਮੈਂਟਾਂ ਦੇ ਉੱਤੇ ਫਿਰ ਵੀਡੀਓ ਬਣਾਵਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।